ਕਿ 2004 ਦੇ ਵਿੱਚ ਬੌਸ ਕੰਪਨੀ ਨੇ ਇੱਕ ਸਾਫਟਵੇਅਰ ਬਣਾਇਆ। ਉਹ ਸਾਫਟਵੇਅਰ ਜਿਹੜਾ ਸੀਗਾ, ਉਹ ਸਾਫਟਵੇਅਰ 2005 ਦੇ ਵਿੱਚ ਵੋਕਸਵੈਗਨ ਨੇ ਕਿਰਾਏ 'ਤੇ ਲੈ ਲਿਆ। 2007 ਦੇ ਵਿੱਚ ਉਹਨਾਂ ਨੇ ਇੱਕ ਕਾਂਡ ਕਰ ਦਿੱਤਾ। ਉਹ ਸਾਫਟਵੇਅਰ ਦਾ ਗਲਤ ਇਸਤੇਮਾਲ ਕਰਕੇ ਉਹਨਾਂ ਨੇ ਬੌਸ ਨੂੰ ਵੀ ਨਹੀਂ ਦੱਸਿਆ। ਔਰ ਉਹਦੇ ਬਾਰੇ ਜਾ ਕੇ ਸਾਨੂੰ ਹੁਣ ਜਾਣਕਾਰੀਆਂ ਮਿਲੀਆਂ ਜਾ ਕੇ 2015 'ਚ। ਇਹਦਾ ਮਤਲਬ ਹੈ ਇੰਨੇ ਸਾਲਾਂ ਤੱਕ ਉਹ ਚੀਜ਼ਾਂ ਛੁਪੀਆਂ ਰਹੀਆਂ। ਬਾਅਦ 'ਚ ਪਤਾ ਚੱਲਿਆ 34 ਬਿਲੀਅਨ ਡਾਲਰ ਦਾ ਸਕੈਂਡਲ ਹੋ ਗਿਆ। 34 ਬਿਲੀਅਨ ਡਾਲਰ ਯਾਨੀ 3 ਲੱਖ ਕਰੋੜ ਤੋਂ ਵੱਡਾ ਸਕੈਂਡਲ ਹੋ ਗਿਆ। ਇਸ ਕਰਕੇ AI ਬਹੁਤ ਬੜੀ ਚੀਜ਼ ਹੈ। ਖਾਸ ਕਰਕੇ ਐਲਨ ਮਸਕ ਦੀ ਕੰਪਨੀ ਜੋ ਕੁਝ ਕਰ ਰਹੀ ਹੈ, ਬਿਲ ਗੇਟਸ ਦੀਆਂ ਕੰਪਨੀਆਂ ਜੋ ਕੁਝ ਕਰ ਰਹੀਆਂ ਨੇ, IBM ਜੋ ਕੁਝ ਕਰ ਰਹੀ ਹੈ, ਇਹ ਕੰਪਨੀਆਂ, ਈਵਨ ਬੌਸ ਕੰਪਨੀ ਦਾ ਮੈਂ ਨਾਂ ਲਿਆ, ਇਹ ਲੋਕਾਂ ਕੋਲ ਜੋ ਗਿਆਨ ਹੈ, ਉਹ ਗਿਆਨ ਪਬਲਿਕ ਡੋਮੇਨ 'ਚ ਨਹੀਂ ਆਇਆ। ਹੁਣ ਦੇਖੋ, ਤੁਸੀਂ ਆਪਣੇ ਮੋਬਾਈਲ ਫੋਨ 'ਤੇ ਭਰੋਸਾ ਕਰਦੇ ਹੋ? ਨਹੀਂ ਕਰਦੇ ਨਾ?
ਨਹੀਂ ਕਰਦਾ।
ਨਹੀਂ ਕਰਦੇ ਨਾ? ਤੁਸੀਂ ਕਿਸੇ ਗੈਜਟ ਤੇ ਭਰੋਸਾ ਕਰਦੇ ਹੋ? ਇੰਗਲੈਂਡ ਦੀ ਪਾਰਲੀਮੈਂਟ 'ਚ ਬਹਿਸ ਹੋ ਰਹੀ ਹੁੰਦੀ ਹੈ ਕਿ ਜਿਹੜੇ ਬਲਬ ਚਾਈਨਾ ਤੋਂ ਬਣ ਕੇ ਆਏ ਨੇ, ਸਾਡੀ ਜਾਸੂਸੀ ਕਰ ਰਹੇ ਨੇ। ਜਿਹੜੀਆਂ ਫਰਿੱਜਾਂ ਬਣ ਕੇ ਆਈਆਂ ਨੇ, ਫਰਿੱਜਾਂ ਸਾਡੀ ਜਾਸੂਸੀ ਕਰ ਰਹੀਆਂ ਨੇ। ਅਮਰੀਕਾ ਦੇ ਵਿੱਚ ਜਿਹੜੀ ਉਹਨਾਂ ਦੀ ਕੰਪਨੀ ਆ ਹੁਆਵੀ, ਹੁਆਵੀ ਨੂੰ ਠੇਕਾ ਨਹੀਂ ਮਿਲਿਆ ਮੋਬਾਈਲ ਟਾਵਰਾਂ ਦਾ, ਕਹਿੰਦੇ ਇਹ ਮੋਬਾਈਲ ਟਾਵਰਾਂ ਦੇ ਜ਼ਰੀਏ ਚਾਈਨਾ ਨੇ ਸਾਡੀ ਜਾਸੂਸੀ ਕਰਨੀ ਹੈ। ਦੂਜੇ ਪਾਸੇ ਤੁਸੀਂ ਇਸ ਗੱਲ 'ਤੇ ਯਕੀਨ ਕਰਦੇ ਹੋ ਵੀ ਜਿਵੇਂ ਹੁਣ ਕੁਝ ਮਸ਼ੀਨਾਂ ਸਰਕਾਰਾਂ ਚੁਣਦੀਆਂ ਨੇ, ਕੀ ਉਹਨਾਂ ਮਸ਼ੀਨਾਂ 'ਤੇ ਭਰੋਸਾ ਕੀਤਾ ਜਾ ਸਕਦਾ? ਇਲੈਕਟ੍ਰੋਨਿਕਸ ਦੀ ਮੈਂ EVM ਦੀ ਗੱਲ ਕਰ ਰਿਹਾ।
EVM ਦੀ ਗੱਲ ਕਰ ਰਹੇ?
ਤੁਸੀਂ ਉਹਨਾਂ 'ਤੇ ਭਰੋਸਾ ਕੀਤਾ ਜਾ ਸਕਦਾ? ਕਿਉਂਕਿ ਜੇ ਤੁਸੀਂ ਮੋਬਾਈਲ ਫੋਨ 'ਤੇ ਭਰੋਸਾ ਨਹੀਂ ਕਰ ਸਕਦੇ, ਤੁਸੀਂ ਮੋਬਾਈਲ ਟਾਵਰਾਂ 'ਤੇ ਭਰੋਸਾ ਨਹੀਂ ਕਰ ਸਕਦੇ, ਬਲਕਿ ਤੁਸੀਂ ਤਾਂ ਇੱਥੋਂ ਤੱਕ ਭਰੋਸਾ ਨਹੀਂ ਕਰ ਸਕਦੇ। ਜਿਹੜੇ ਸਕੈਂਡਲ ਦੀ ਮੈਂ ਵੋਕਸਵੈਗਨ ਦੇ ਸਕੈਂਡਲ ਦੀ ਗੱਲ ਕਰ ਰਿਹਾ, ਉਹਦੇ ਵਿੱਚ ਤਾਂ ਉਹਨਾਂ ਨੇ ਇਹ ਦੱਸਿਆ ਸੀਗਾ ਕਿ ਜੋ ਟੈਕਨੋਲੋਜੀ ਯੂਜ਼ ਹੋਈ ਸੀ, ਉਹ ਟੈਕਨੋਲੋਜੀ ਤੇ ਇਹੋ ਜਿਹੀ ਟੈਕਨੋਲੋਜੀ ਹੈ ਕਿ ਤੁਸੀਂ ਪੇਂਟ ਕੀਤੀ ਤੁਸੀਂ ਮਕਾਨ ਨੂੰ, ਤੁਸਾਂ ਉਹਦੇ ਵਿੱਚ ਵੀ ਕੁਝ ਉਹ ਕੈਮੀਕਲ ਸੁੱਟ ਦਿੱਤੇ ਤੇ ਉਹ ਕੈਮੀਕਲ ਜਿਹੜੇ ਉਹ ਕੰਧ ਵੀ ਜਾਸੂਸੀ ਕਰਨ ਲੱਗ ਪਏਗੀ।
ਕੰਧ ਜਾਸੂਸੀ
ਕਰਨ ਲੱਗ ਪਏਗੀ, ਅਗਰ ਉਹ ਪੇਂਟ ਦੇ ਵਿੱਚ ਉਹ ਕੈਮੀਕਲ ਪਾ ਦਿੱਤੇ ਜਾਂਦੇ ਨੇ, ਉਹ ਮਤਲਬ ਉਹ ਮੈਟਲ ਉਹ ਪਾ ਦਿੱਤੇ ਜਾਂਦੇ ਨੇ। ਤੇ ਆਇਨਸ ਜਿਹਨਾਂ ਨੂੰ ਅਸੀਂ ਬੋਲਦੇ ਹਾਂ, ਕੈਡਮੀਅਮ, ਨਿਕਲ, ਸਟ੍ਰੋਂਸੀਅਮ। ਤੇ ਕਹਿਣ ਦਾ ਮਤਲਬ ਇਹ ਆ ਕਿ ਇਹ ਖਤਰਾ ਬਹੁਤ ਵੱਡਾ ਹੋ ਚੁੱਕਾ ਵਾ। ਸਾਨੂੰ AI ਤੋਂ ਜਿੰਨਾ ਚੀਜ਼ਾਂ ਨੂੰ ਬਦਲਣਾ ਚਾਹੀਦਾ, ਸਾਨੂੰ ਟਰਾਂਸਪੇਰੈਂਟ ਹੋਣਾ ਚਾਹੀਦਾ। ਸਾਨੂੰ ਵੱਡੀਆਂ ਪ੍ਰਕਿਰਿਆਵਾਂ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਮੁਲਕਾਂ ਦੀ ਕਿਸਮਤ ਤੈਅ ਕਰਦੀਆਂ ਨੇ, ਲੋਕਾਂ ਦੀ ਕਿਸਮਤ ਤੈਅ ਕਰਦੀਆਂ ਨੇ, ਉਹਨਾਂ ਤੋਂ, ਇਲੈਕਟ੍ਰੋਨਿਕਸ ਦੀਆਂ ਚੀਜ਼ਾਂ ਤੋਂ ਬਚਾਉਣਾ ਚਾਹੀਦਾ ਇਨਸਾਨੀਅਤ।